ਕਮਾਇਆ ਖਾਇਆ ਚੱਲ ਭੈਣ ਚੋਦ ਉਡਾ ਪੜਾ ਦਿੱਤਾ ਰਿਹਾ ਕੁਝ ਵੀ ਨਹੀਂ ਤੇ ਹੁਣ ਮਾਂ ਚੋਦਾਂ ਜਾਣਦੇ ਭੈਣ ਚੋਦ ਕਿੱਥੇ ਗਿਆ ਨਾ ਗਿਆ। ਸਾਡੇ ਪੰਜਾਬੀ ਚ ਇਹੋ ਗੱਲ ਕਹਿੰਦੇ ਹੈਗਾ, ਚੱਲ ਭੈਣ ਚੋਦ ਨਾ ਰਿਹਾ ਨਾ ਸਹੀ, ਕੋਈ ਗੱਲ ਨਹੀਂ, ਹਾਂ ਹੋਰ ਕਮਾ ਲਾਂਗੇ, ਪਹਿਲਾਂ ਖਾਣ ਪੀਣ ਦੇ ਜਾਣਦੇ ਕਿੱਥੇ ਜ ਮਾਂ ਚੋਦਾਵੇ ਜਾਣਦੇ ਜਿੱਥੇ ਮਰਜ਼ੀ ਜਾਣ।
ਵੀ ਕੋਈ ਟੈਨਸ਼ਨ ਨਹੀਂ ਹੈ, ਵੀ ਹੋਰ ਕਮਾ ਲਾਂਗੇ।
ਠੰਡ ਵਿੱਚ ਬੈਠੀ ਅੱਧੀ ਰਾਤ ਲੰਘ ਗਈ, ਰੱਖ ਮੁੰਡਾ ਹੌਸਲਾ ਜ਼ਰੂਰ ਆਉਂਗੀ।
ਰੱਖ ਮੁੰਡਾ ਹੌਸਲਾ ਨਹੀਂ, ਰੱਖ ਥੋੜਾ ਹੌਸਲਾ, ਜ਼ਰੂਰ ਆਊਗੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਆ ਜੀ ਤੁਹਾਡਾ ਨੀਟਾ ਸਿੱਧੂ ਤੇ ਇਹ ਆਪਣੇ ਨਾਲ ਨੇ ਬੈਠੇ ਹੋਏ ਸੋਨੀ ਜੀ, ਤੇ ਇਹ ਆਪਣੇ ਘਰੇ ਕੰਮ ਕਰਦੇ ਨੇ ਤੇ ਪਿੱਛੋਂ ਬਿਹਾਰ ਦੇ ਨੇ ਤੇ ਕਾਫੀ ਲੰਮਾ ਸਮਾਂ ਹੋ ਗਿਆ ਇਹਨਾਂ ਨੂੰ ਪੰਜਾਬ ਦੇ ਵਿੱਚ ਕੰਮ ਕਰਦਿਆਂ, ਤੇ ਬਾਕੀ ਪੰਜਾਬੀ ਬਹੁਤ ਵਧੀਆ ਬੋਲਦੇ ਨੇ ਤੇ ਇਹਨਾਂ ਨਾਲ ਕਰਦੇ ਆ ਗੱਲਬਾਤ। ਹੋਰ ਸਤਿ ਸ੍ਰੀ ਅਕਾਲ ਜੀ। ਹੈ
ਸਤਿ ਸ਼੍ਰੀ ਅਕਾਲ ਜੀ ਭਾਜੀ ਸਾਰੇ ਨੂੰ।
ਹੋਰ ਠੀਕ ਹੋ?
ਠੀਕ ਹੈ ਭਾਜੀ, ਆਪਣਾ ਸੁਣਾਓ।
ਹਾਂ, ਤੇ ਸੋਨੀ ਜਿਵੇਂ ਇੰਨਾ ਲੰਮਾ ਸਮਾਂ ਹੋ ਗਿਆ ਤੁਹਾਨੂੰ ਪੰਜਾਬ 'ਚ ਰਹਿੰਦੇ ਆ ਤੇ ਪੰਜਾਬੀ ਬੜੀ ਵਧੀਆ ਬੋਲ ਲੈਂਦੇ ਹੋ, ਤੇ ਇਹ ਪੰਜਾਬੀ ਮਤਲਬ ਵੀ ਕਿਵੇਂ ਆਪਣੇ ਆਪ ਹੀ ਸਿੱਖ ਗਏ ਤੇ ਮਤਲਬ ਕਿਹਨੇ ਸਿਖਾਈ ਹੈ?
ਮੈਂ ਆਪੇ ਸਿੱਖੀ ਹੈ ਕਿ ਮੈਨੂੰ ਕਿਸੇ ਨੇ ਕਿਉਂ ਕਿਉਂ ਸਿਖਾਇਆ।
ਅੱਛਾ।
ਦੇਖੋ, ਇਹ तो अपना अपना दिमाग के चीज ਹੁੰਦੇ ਹੈਗਾ, ਕਿਸੇ ਨੂੰ ਘੋਲ ਕੇ ਪਿਲਾਣੇ ਵਾਲਾ ਨਹੀਂ ਹੁੰਦਾ।
ਹੂੰ
ਕੋਈ ਕੰਮ ਵੀ ਜਿੱਦਾਂ ਹੋ ਗਿਆ ਜਾਂ ਬੋਲਣਾ ਭਾਸ਼ਾ ਜਾਂ ਕੋਈ ਵੀ ਚੀਜ਼ ਹੈਗਾ, ਕੋਈ ਘੋਲ ਕੇ ਕੋਈ ਥੋੜੀ ਪਿਲਾਉਂਦੇ ਹੈਗਾ, ਕੋਈ ਮਾਂ ਕੇ ਪੇਟ ਸੇ ਨਹੀਂ ਸਿੱਖ ਕੇ ਆਂਦੇ ਹੈਗਾ।
ਹੂੰ ਹੂੰ
ਤੇ ਇਹ तो अपना दिमाग के ਚੰਚਲ ਹੋਣਾ ਚਾਹੀਦਾ ਕਿ ਮੈਂ ਕਿਹੜੇ ਗੱਲਾਂ ਕਿੱਥੋਂ ਕਰਾਂ, ਕਿਹੜੇ ਗੱਲ ਕੀ ਬੋਲਾਂ, ਠੀਕ ਨਾ?
ਹਾਂ। ਤੇ ਜਿਵੇਂ ਹੁਣ ਲਾ ਲਓ ਵੀ ਤੁਸੀਂ ਪੰਜਾਬ ਦੇ ਵਿੱਚ ਰਹਿੰਦੇ ਹੋ ਤੇ ਇੱਕ ਸਾਡੇ ਜਿਹੜੀ ਜ਼ਿਆਦੀ ਆਮ ਪੰਜਾਬੀਆਂ ਦੇ ਮੂੰਹ ਦੇ ਉੱਤੇ ਚੜੀ, ਚਲੋ ਵੈਸੇ ਤਾਂ ਗਾਲਾਂ ਕੱਢਣੀਆਂ ਚੰਗੀ ਗੱਲ ਨਹੀਂ, ਪਰ ਜਿਹੜੀ ਸੱਚਾਈ ਹੈ ਉਹ ਤਾਂ ਸੱਚਾਈ ਹੈ।
ਤੋ
ਕੋਈ ਵੀ ਪੰਜਾਬੀ ਹੈ ਉਹ ਨਾਰਮਲ ਹੀ ਜਿਵੇਂ ਕੋਈ ਗੱਲ ਕਰਦਾ ਤਾਂ ਭੈਣ ਚੋਦ ਕਹਿ ਦਿੰਦਾ, ਤੇ ਤੁਸੀਂ ਵੀ ਗੱਲਾਂ ਗੱਲਾਂ ਦੇ ਵਿੱਚ ਉਹ ਗਾਲ ਕੱਢਦੇ ਹੋ, ਤੁਹਾਡੇ ਮੂੰਹੋਂ ਨਿਕਲ ਜਾਂਦੀ ਹੈ, ਤੇ ਉਹ ਮਾੜੀ ਜਿਹੀ ਕੱਢ ਕੇ ਵਿਖਾਇਓ ਵੀ ਜਿਵੇਂ ਕਹਿੰਦਾ ਖਾਇਆ ਖਾਇਆ ਪੀਆ ਕਮਾਇਆ, ਕਿਵੇਂ ਕਹਿੰਦੇ ਨੇ ਸਾਡੇ ਵਾਲੇ, ਉਹ ਦੱਸਿਓ।
ਕਹਿੰਦਾ ਖਾਇਆ ਕਮਾਇਆ ਖਾਇਆ ਪਿਆ ਧੋਏ।
ਨਹੀਂ, ਜਿਵੇਂ ਐਵੇਂ ਨਹੀਂ ਹੁੰਦੇ ਵੀ ਤੁਹਾਡੇ ਵਾਲੇ ਕਹਿ ਦਿੰਦੇ ਨੇ ਵੀ ਚੱਲ ਭੈਣ ਚੋ ਕਮਾ ਲਿਆ, ਖਾ ਲਿਆ, ਉਡਾ ਲਿਆ, ਚੱਲ ਵੇਖੀ ਜਾਏਗੀ।
ਆ ਕਹਿੰਦੇ ਹੈਗਾ ਜਿੰਨੇ ਕਮਾਇਆ ਉਹਨੇ ਕਮ ਜਿੰਨੇ ਕਮਾਇਆ ਉਹਨੇ ਖਾਇਆ, ਖਾਇਆ ਪੀਆ ਬਸ ਉਡਾਇਆ ਪੁਡਾਇਆ ਰਿਹਾ ਕੁਛ ਵੀ ਨਹੀਂ, ਚੱਲ ਭੈਣ ਚੋਦ ਹੱਥ ਧੋ ਕੇ ਪਾਰਾ ਚੱਲ।
ਹਾਂ, ਕਿਵੇਂ? ਅੱਛਾ, ਵੀ ਭੈਣ ਚੋ ਵੇਖੀ ਜਾਏਗੀ ਜਿਹੜੀ ਬਣੇਗੀ ਹੈ।
ਹਾਂ, ਜਿਹੜੇ ਕੁਛ ਰਹੂਗਾ ਭੈਣ ਚੋ ਰਹੂਗਾ ਤਾਂ ਰਹੂਗਾ, ਨਹੀਂ ਤੇ ਬਸ ਰੋਰ ਫੋਰ ਗਿਆ, ਕੋਈ ਗੱਲ ਨਹੀਂ।
ਹਾਂ, ਵੀ ਜਾਣੀ ਕਿ ਇਹ ਵੀ ਤਾਂ ਤੇਰੇ ਕਹਿਣ ਦਾ ਮਤਲਬ ਸਾਡੇ ਵਾਲੇ ਜਿਹੜੇ ਪੰਜਾਬੀ ਨੇ ਇਹ ਕਹਿ ਦਿੰਦੇ ਨੇ ਵੀ ਵੀ ਵੇਖੀ ਜਾਏਗੀ ਹੈ,
ਤੁਹਾਡੇ ਪੰਜਾਬੀ ਚ ਇਹੋ ਗੱਲ ਕਹਿੰਦੇ ਹੈਗਾ, ਚੱਲ ਭੈਣ ਚੋ ਨਾ ਰਿਹਾ ਨਾ ਸਹੀ, ਕੋਈ ਗੱਲ ਨਹੀਂ, ਹਾਂ ਹੋਰ ਕਮਾ ਲਾਂਗੇ, ਪਹਿਲਾਂ ਖਾਣ ਪੀਣ ਦੇ ਜਾਣਦੇ ਕਿੱਥੇ ਜ ਮਾਂ ਚੋਦਾਵੇ ਜਾਣਦੇ ਜਿੱਥੇ ਮਰਜ਼ੀ ਜਾਣ।
ਵੀ ਕੋਈ ਟੈਨਸ਼ਨ ਨਹੀਂ ਹੈ, ਵੀ ਹੋਰ ਕਮਾ ਲਾਂਗੇ। ਤੇ ਇੱਕ ਜਿਹੜਾ ਤੁਸੀਂ ਪੰਜਾਬੀ ਦੇ ਵਿੱਚ ਗਾਣਾ ਸੁਣਾਉਂਦੇ ਹੋ ਉਹ ਸੁਣਾਇਓ, ਠੰਡ ਵਿੱਚ ਬੈਠੇ ਕਿਵੇਂ?
ਠੰਡ ਵਿੱਚ ਬੈਠੀ ਅੱਧੀ ਰਾਤ ਲੰਘ ਗਈ, ਰੱਖ ਮੁੰਡਾ ਹੌਸਲਾ ਜ਼ਰੂਰ ਆਉਂਗੀ।
ਰੱਖ ਮੁੰਡਾ ਹੌਸਲਾ ਨਹੀਂ, ਰੱਖ ਥੋੜਾ ਹੌਸਲਾ, ਜ਼ਰੂਰ ਆਊਗੀ।
ਹਾਂ, ਠੰਡ ਵਿੱਚ ਬੈਠੀ ਅੱਧੀ ਰਾਤ ਲੰਘ ਗਈ, ਰੱਖ ਮੁੰਡਾ ਹੌਸਲਾ ਜ਼ਰੂਰ ਆਉਂਗੀ।
ਦੁਬਾਰਾ ਸੁਣਾਇਓ। ਇਹ ਕਿਹੜੇ ਦਾ ਗਾਣਾ ਹੈ?
ਇਹ ਗਾਣਾ ਪੰਜਾਬੀ ਗਾਣੇ ਹੈਗਾ, ਹੋਰ ਕਿਹੜਾ?
ਪੰਜਾਬੀ ਗਾਣਾ ਹੈ, ਲਵਲੀ ਨਿਰਮਾਣ ਕਲਾਕਾਰ ਦਾ ਹੈ ਨਾ।
ਹਾਂਜੀ ਹਾਂਜੀ, ਆਪਕੋ ਤਾਂ ਪਤਾ ਹੈਗਾ ਤਾਂ ਫਿਰ।
ਇਹ ਕਦੋਂ ਕਦੋਂ ਸੁਣਿਆ? ਸਾਰੇ ਸੋਨੀ ਪੰਜਾਬੀ ਗਾਣੇ।
ਹਾਂ ਜੀ।
ਹੋਰ ਹੋਰ ਆਉਂਦਾ ਕੋਈ ਪੰਜਾਬੀ ਗਾਣਾ? ਹੋਰ ਸੁਣਾ ਦੇ।
ਚਿੱਟੇ ਸੂਟ ਤੇ ਦਾਗ ਪੈ ਗਏ ਰੱਖ, ਚਿੱਟੇ ਸੂਟ 'ਚ ਦਾਗ ਪੈ ਗਏ ਰੱਖ, ਗਲੀ ਵਿੱਚ ਗਿਆਰਾ, ਗਲੀ ਵਿੱਚ ਕੇ ਕਾਰਾ ਰੱਖ ਤੇ ਗਈ ਦਿਲਦਾਰਾ, ਕਨੀਅਤ ਜਾ ਕੇ ਬਿਤ ਗਈ ਮੈਂ ਦਿਲਦਾਰਾ।
ਗਲੀ ਤੇਰੀ ਵਿੱਚ ਯਾਰਾ ਕਣੀਆਂ 'ਚ ਮੈਂ ਭਿੱਜ ਗਈ ਅੱਗੇ। ਕੋਈ ਹੋਰ ਹੋਰ ਸੁਣਾਓ ਪੰਜਾਬੀ ਗਾਣਾ।
और मैं मैं, मैं कॉपी थोड़ी करके रखी है क्या? मैं काम के प- अपने टेंशन में रहती कि मैं गाने के कॉपी करता हूँ जी।
ਚੱਲ ਜਿੰਨੇ ਕੁ ਆਉਂਦੇ ਨੇ ਉਹਨੇ ਕੁ ਸੁਣਾ ਦੇ।
हाँ, वही तो मैं क्या ਹੁਣ मैं गाने के कॉपी थोड़ी करता हूँ।
ਹਾਂ ਆ ਵੀ ਜਿਹੜਾ ਦਿਮਾਗ 'ਚ ਆ ਗਿਆ ਉਹ ਸੁਣਾਤਾ ਹੈ।
आप जरा दिमाग च आ गया सुना देता, फिर किसी दिन सुना दांगे। ਹੁਣ
ਅੱਛਾ, ਤੇ ਫਿਰ ਚੱਲ ਇੱਕ ਨਾ ਸੋਨੀ ਉਹ ਸੁਣਾ ਦੇ ਵੀ ਵੀ ਫੇਰ ਦੁਬਾਰਾ ਕੱਢ ਕੇ ਵਿਖਾ ਦੇ, ਜਿਹੜੀ ਗਾਲ ਕਿਵੇਂ ਕੱਢਦੇ ਨੇ, ਕਮਾਇਆ ਖਾਇਆ।
ਕਮਾਇਆ ਖਾਇਆ ਚੱਲ ਭੈਣ ਚੋਦ ਉਡਾ ਪੜਾ ਦਿੱਤਾ ਰਿਹਾ ਕੁਝ ਵੀ ਨਹੀਂ, ਤੇ ਹੁਣ ਮਾਂ ਚੋਦ ਆਂਦੇ ਜਾਂਦੇ ਭੈਣ ਚੋਦ ਕਿੱਥੇ ਗਿਆ ਨਾ ਗਿਆ।
ਵੇਖੀ ਜਾਏਗੀ ਐ ਜਿਹੜੀ ਬਣੇਗੀ।
ਹਾਂ, ਦੇਖੀ ਜਾਓਗਾ ਭੈਣ ਚੋਦ।
ਲਓ ਜੀ, ਮੈਂ ਨਾ ਸੋਨੀ ਨੇ ਤਾਂ ਜਮਾਂ ਹੀ ਸਿਰਾ ਲਾਤਾ ਗਾਲਾਂ ਕੱਢਣ ਵਾਲਾ। ਇੰਨੀਆਂ ਤਾਂ ਤੂੰ ਹਿੰਦੀ 'ਚ ਵੀ ਨਹੀਂ ਵਧੀਆ ਕੱਢਦੀ ਹੋਣੀ ਜਿੰਨੀਆਂ ਪੰਜਾਬੀ 'ਚ ਕੱਢਦੀ ਹੈ ਨਾ।